ਭਾਰਤ ਪਾਕ ਦੇ ਤਣਾਅ ਦੌਰਾਨ ਜਿੱਥੇ ਇੱਕ ਪਾਸੇ fazilka ਜ਼ਿਲ੍ਹੇ ਦੇ ਪਿੰਡ ਮੁਹਾਰ ਜਮਸ਼ੇਰ ਦੇ ਨੌਜਵਾਨ ਅਤੇ ਔਰਤਾਂ ਨੇ ਜੋ ਪਾਕ ਨੂੰ ਸਬਕ ਸਿਖਾਉਣ ਲਈ ਫੌਜ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਹਨ, ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਉਹਨਾਂ ਨੂੰ ਬੰਦੂਕਾਂ ਦੀ ਟ੍ਰੇਨਿੰਗ ਦਿੱਤੀ ਜਾਵੇ ਤਾਂ ਜੋ ਉਹ ਦੇਸ਼ ਲਈ ਕੁਝ ਕਰ ਸਕਣ।
ਜੀ, ਜੋ ਸਾਡੇ ਦੇਸ਼ 'ਤੇ ਅਟੈਕ ਹੋਇਆ ਸੀ ਆਤੰਕਵਾਦੀ ਦੁਆਰਾ, ਉਹ 'ਚ ਸਾਨੂੰ ਬਹੁਤ ਦੁੱਖ ਹੋਇਆ। ਸਾਡਾ ਇਹ ਦਿਲ ਕਰਦਾ ਸੀ ਕਿ ਉਸ ਅਟੈਕ ਤੋਂ ਬਾਅਦ ਅਸੀਂ ਵੀ ਜਾ ਕੇ Pakistan 'ਤੇ ਕੁਝ ਅਟੈਕ ਕਰੀਏ। ਜੋ ਸਾਡੇ ਦੇਸ਼ ਨੇ ਅੱਜ ਅਟੈਕ ਕੀਤਾ ਆ Pakistan 'ਤੇ, ਉਹ ਬਹੁਤ ਵਧੀਆ ਗੱਲ ਆ, ਪਰ ਸਾਡੇ ਦਿਲ ਵਿੱਚ ਇਹ ਆ ਕਿ ਸਾਨੂੰ ਵੀ ਮੌਕਾ ਮਿਲੇ Pakistan 'ਤੇ ਅਟੈਕ ਕਰਨ ਦਾ, ਜੋ ਕਿ ਸਾਡੇ ਆਲੇ ਦੁਆਲੇ BSF ਦੇ ਕੈਂਪ ਹਨ ਬਹੁਤ। ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਵੀ ਟ੍ਰੇਨਿੰਗ ਦਿੱਤੀ ਜਾਵੇ ਤਾਂ ਜੋ ਅਸੀਂ Pakistan 'ਤੇ ਜਾ ਕੇ ਹਮਲਾ ਕਰ ਸਕੀਏ, ਅਸੀਂ Pakistan ਦੇ ਛੱਕੇ ਛੁਡਾ ਸਕੀਏ।
ਜਿਹੜਾ ਪਿਛਲੀ ਵਾਰ palwama attack ਹੋਇਆ ਸੀ ਉਹਨੇ ਜੇ ਅੱਤਵਾਦੀ ਦੁਆਰਾ, ਤੇ ਇਹਦੇ 'ਚ ਆਪਣੇ 40 ਜਵਾਨ ਮਰੇ ਸੀ। ਇਹ ਬਹੁਤ ਦੁੱਖ ਹੋਇਆ ਸੀ। ਜਿਨ ਪਰਿਵਾਰਾਂ ਨੂੰ ਤਾਂ ਹੋਇਆ ਹੀ ਹੋਇਆ ਸੀ, ਸਾਨੂੰ ਬਹੁਤ ਦੁੱਖ ਹੋਇਆ ਸੀ, ਦਿਲ 'ਚ ਬਹੁਤ ਠੇਸ ਪਹੁੰਚੀ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਆਰਮੀ Pakistan ਲੜਦੀ ਹੈ, ਆਰਮੀ ਦੇ ਨਾਲ ਅਸੀਂ ਵੀ ਲੜਨਾ ਚਾਹੁੰਦੇ ਹਾਂ Pakistan ਨਾਲ। ਅਸੀਂ ਚਾਹੁੰਦੇ ਹਾਂ ਕਿ ਇਹ ਫੌਜ ਆਪਣੀ ਸਾਨੂੰ ਟ੍ਰੇਨਿੰਗ ਦਿੱਤੀ ਜਾਵੇ ਤਾਂ ਜੋ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ Pakistan ਨਾਲ ਲੜ ਸਕੀਏ।
ਉਧਰ ਦੂਸਰੇ ਪਾਸੇ ਗੁਰਦਾਸਪੁਰ ਜ਼ਿਲ੍ਹੇ 'ਚ ਭਾਰਤ ਪਾਕ ਸਰਹੱਦ ਦੇ ਨਜ਼ਦੀਕ ਕਣੀਏ ਦੇ ਬੇਟ ਤੇ ਜੰਗੀ ਤਣਾਅ ਦੇ ਚਲਦਿਆਂ ਡਰ ਤੇ ਸਹਿਮ ਦਾ ਮਾਹੌਲ ਹੈ। ਉੱਥੇ ਹੀ ਲੋਕ ਆਪਣੇ ਘਰਾਂ ਵਿੱਚ ਪਏ ਸਮਾਨ ਨੂੰ ਬੰਨ੍ਹ ਕੇ ਜਾਣ ਦੀ ਤਿਆਰੀ ਵਿੱਚ ਨੇ। ਕੋਈ ਰਾਤ ਦਾ ਖਾਣਾ ਬਣਾ ਰਿਹਾ ਹੈ ਤਾਂ ਕੋਈ ਆਪਣੇ ਮਾਸੂਮ ਬੱਚਿਆਂ ਨੂੰ ਗੋਦ ਵਿੱਚ ਲੈ ਸੁਰੱਖਿਅਤ ਠਿਕਾਣੇ ਦੀ ਤਲਾਸ਼ ਵਿੱਚ ਵਿਖਾਈ ਦਿੱਤੇ। ਉੱਥੇ ਹੀ ਸਰਹੱਦੀ ਖੇਤਰ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਜੰਗ ਨਹੀਂ ਚਾਹੁੰਦੇ, ਉਹ ਪਹਿਲਾਂ ਵੀ ਕਈ ਵਾਰ ਉੱਜੜ ਚੁੱਕੇ ਹਨ ਅਤੇ ਕਿਤੇ ਜੰਗ ਦੀ ਨੌਬਤ ਆ ਜਾਂਦੀ ਹੈ ਤਾਂ ਉਹ ਆਪਣੀ ਫੌਜ ਦੇ ਨਾਲ ਡਟ ਕੇ ਦੁਸ਼ਮਣਾਂ ਦਾ ਮੁਕਾਬਲਾ ਕਰਨਗੇ।
ਬਾਰਡਰ ਥੋੜ੍ਹਾ ਸਾਨੂੰ ਜਾਪਣ ਡਿਆ ਵੀ ਜਿੱਦਾਂ ਗਰਮ ਹਾਲਾਤ ਹੋਏ ਨੇ ਤੇ ਅਸੀਂ ਬਿਲਕੁਲ ਬਾਰਡਰ ਤੇ ਡਟੇ ਪਏ ਆ। ਅਸੀਂ BSF army ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਡਏ ਆ। ਟਰੈਕਟਰ ਸਾਡੇ ਆ ਖੜੇ ਨੇ, ਮੱਝਾਂ ਸਾਡੀਆਂ ਬੱਝੀਆਂ, ਟਰਾਲੀਆਂ ਟਰੈਕਟਰ ਸਾਡੇ ਇੱਥੇ ਖੜੇ ਨੇ। BSF army ਨੂੰ ਜਦੋਂ ਵੀ ਜ਼ਰੂਰਤ ਪਏ ਅਸੀਂ ਇਹਨਾਂ ਦੇ ਨਾਲ ਆ। ਤੇ 2002 'ਚ ਵੀ ਅਸੀਂ ਇਹਨਾਂ ਦੇ ਜਦੋਂ ਮਨੀਸ਼ਨ ਦੀ ਲੋੜ ਪੈਂਦੀ ਸੀ ਅੱਗੇ ਪਿੱਛੇ ਕਰਨ ਦੀ, ਟਰਾਲੀਆਂ ਟਰੈਕਟਰਾਂ ਤੋਂ ਅਸੀਂ ਕਰਦੇ ਰਹੇ ਆ। ਹੁਣ ਵੀ ਆਰਮੀ BSF ਨੂੰ ਜ਼ਰੂਰਤ ਹੈ ਤਾਂ ਅਸੀਂ ਬਿਲਕੁਲ ਇਹਨਾਂ ਦੇ ਨਾਲ ਆ। ਤੇ ਬਾਰਡਰ ਸਾਡਾ ਅਸੀਂ ਛੱਡ ਕੇ ਕਿਤੇ ਵੀ ਨਹੀਂ ਜਾ ਸਕਦੇ, ਸਾਡੀ ਖੇਤੀ ਏ, ਸਾਰਾ ਕਾਰੋਬਾਰ ਹੀ ਸਾਡਾ ਇੱਥੇ ਆ। ਲੜਾਈ ਤੇ ਅਸੀਂ ਆਨੇ ਵੀ ਨਾ ਲੱਗੇ, ਲੜਾਈ ਜ਼ਰੂਰੀ ਲੱਗਣ ਵਾਲੇ ਤਾਂ ਅਸੀਂ ਤੇ ਆਨੇ ਵੀ ਬਿਲਕੁਲ ਨਾ ਲੜਾਈ ਲੱਗੇ। ਤੇ ਜੇਕਰ Pakistan ਹਰਕਤਾਂ ਕਰਦਾ ਰਹੇਗਾ ਤੇ ਫੇਰ ਤੇ ਸਾਹੀ ਸਾਡਾ ਅਸੀਂ ਦੇਸ਼ ਦੇ ਨਾਲ ਵਾਂ, ਮੂੰਹ ਤੋੜ ਜਵਾਬ ਇਹਨਾਂ ਦਾ ਦੇਵਾਂਗੇ।
ਗੁਰਦਾਸਪੁਰ ਵਾਂਗ fazilka ਜ਼ਿਲ੍ਹੇ ਦੇ ਪਿੰਡ ਪੱਕਾ ਚਿਸ਼ਤੀ ਦੇ ਲੋਕ ਵੀ ਆਪਣਾ ਕੀਮਤੀ ਸਮਾਨ ਸੁਰੱਖਿਅਤ ਥਾਂ ਤੇ ਪਹੁੰਚਾ ਰਹੇ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਸਰਹੱਦ ਤੇ ਡਟੇ ਰਹਿਣਗੇ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਇਸ ਪੱਕੇ ਕੇ।
ਅੱਛਾ, ਇਹ ਜਿਹੜਾ ਇਸ ਲੋਕ ਸਮਾਨ ਲੈ ਕੇ ਜਾ ਰਹੇ, ਕਿੰਨੇ ਕੁ ਘਰ ਤੋਂ ਪਿੰਡ ਚੋਂ ਸਮਾਨ ਲੈ ਗਏ?
ਸਮਾਨ ਕਈ ਲਈ ਜਾਂਦੇ ਨੇ, ਸੰਦ ਕਿੰਨਾ ਦੇ ਆਦੇ ਨੇ, ਟਰੱਕ ਟਰੁੱਕ।
ਅੱਛਾ ਜੀ।
ਕਿੰਨਾ ਦੇ ਨਹੀਂ, ਉਹ ਬੈਠੇ ਹੈ।
ਘਰੇਲੂ ਸਮਾਨ ਵੀ ਲਿਜਾ ਰਹੇ ਨੇ? ਘਰੇਲੂ ਸਮਾਨ?
ਸਾਰਾ ਹੀ ਸੰਦ ਸੁੰਦ ਟਰੈਕਟਰਾਂ ਦੇ ਭਾਂਡਾ ਟੀਂਦਾ ਲਈ ਜਾਂਦੇ ਨੇ।
ਅੱਛਾ ਜੀ। ਤੇ 1971 ਦੀ ਜੰਗ ਵੇਲੇ ਤੁਸੀਂ ਹੈਗੇ ਸੀ?
ਇਹ ਕੇ ਆਇਆ ਸੀ।
ਉਦੋਂ ਕਿਸ ਤਰ੍ਹਾਂ ਦਾ ਮਾਹੌਲ ਸੀ?
ਇਵੇਂ ਹੀ ਹੈਗਾ ਸੀ, ਪਹਿਲਾਂ ਫੌਜਾਂ ਲੱਗੇ ਰਹੀਆਂ ਆ, ਜੋ 5-6 ਮਹੀਨੇ ਬੈਠੇ ਰਹੇ, ਕਿਲੇ ਹਟ ਤੇ ਆਏ, ਉਦੋਂ ਜੰਗ ਲੱਗਾ ਆ।
ਅੱਛਾ। ਅੱਛਾ ਜੀ, ਜਿਵੇਂ ਕਿ ਆਪਣੇ ਭਾਰਤੀ ਫੌਜ ਨੇ ਅੱਜ ਕਾਰਵਾਈ ਕੀਤੀ ਹੈ, Pakistan ਦਾ ਇੱਕ ਏਅਰ ਜੈਟ ਆਪਣੇ ਇਲਾਕੇ 'ਚ ਘੁਸਿਆ ਤੇ ਉਹਨੂੰ ਮਾਰ ਗਿਰਾਇਆ, ਉਹ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦਾ ਮੰਨਦੇ ਹੋ?
ਦੇਖੋ ਜੀ, ਉਹ ਕਾਰਵਾਈ ਜਿਹੜੀ ਆ ਉਹ ਸਰਕਾਰਾਂ ਦੀ ਆ, ਉਹ ਤੇ ਚੱਲਦੀ ਰਹਿੰਦੀ ਹੈਗੀ।
ਜੀ।
ਉਹ ਠੀਕ ਹੈ, ਜਾਂ ਉਹ ਉਹਨਾਂ ਦਾ ਕੰਮ ਹੈਗਾ, ਉਹ ਡਿਫੈਂਸ ਨੇ ਆਪਦਾ ਕਰਨਾ ਦੇਖ ਰੇਖ ਚ, ਪਰ ਸਾਡੇ ਇੱਥੇ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਹੈ ਹਿਲਜੁਲ ਨਹੀਂ ਹੈ, ਬਿਲਕੁਲ ਸ਼ਾਂਤਮਈ ਇਲਾਕਾ ਹੈ।
ਜੀ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਇਲਾਕਾ ਨਿਵਾਸੀਆਂ ਨੂੰ, ਆਪਦੇ ਸਾਰੇ ਪਿੰਡ ਵਾਸੀਆਂ ਨੂੰ ਇਹੀ ਕਹਾਂਗਾ ਕਿ ਜਿਵੇਂ ਸਾਨੂੰ ਹਦਾਇਤ ਉੱਪਰੋਂ ਅਫਸਰਾਂ ਦੀ ਆਈ ਹੈਗੀ ਆ, ਬ੍ਰਿਗੇਡੀਅਰ ਸਾਹਿਬ ਵੀ ਕਿਹਾ ਵੀ ਅਰਮਾਨ ਨਾਲ ਬੈਠੇ ਰਹੋ, ਕੋਈ ਗੱਲ ਨਹੀਂ ਹੈ।
ਖੈਰ, ਇਸ ਸਭ ਦੇ ਵਿੱਚ ਇੱਕ ਗੱਲ ਤਾਂ ਸਾਫ਼ ਹੈ ਕਿ ਦੇਸ਼ ਵਾਸੀ ਕਿਸੇ ਵੀ ਹਾਲਾਤ 'ਚ ਦੇਸ਼ ਦੇ ਨਾਲ ਖੜ੍ਹੇ ਹਨ ਤੇ ਹਰ ਤਰ੍ਹਾਂ ਦੇ ਹਾਲਾਤ ਦਾ ਸਾਹਮਣਾ ਕਰਨ ਲਈ ਤਿਆਰ ਹਨ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।